ਪੰਜਾਬ ਦੇ ਵਿੱਚ ਕੰਪਿਊਟਰ ਅਧਿਆਪਕ ਨੇ ਜਿਹੜੇ, ਉਹ ਬੜੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ ਅਤੇ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਨੇ ਸੰਗਰੂਰ ਦੇ ਵਿੱਚ ਭੁੱਖ ਹੜਤਾਲ ਰੱਖੀ। ਉਸ ਤੋਂ ਬਾਅਦ ਉਹਨਾਂ ਦੇ ਸਾਥੀ ਜੋਨੀ ਸਿੰਗਲਾ ਜੀ, ਉਹ ਮਰਨ ਵਰਤ ਦੇ ਉੱਤੇ ਵੀ ਬੈਠੇ, ਪਰ ਪੰਜਾਬ ਸਰਕਾਰ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਬਜਾਏ ਉਹਨਾਂ ਨੂੰ ਰਜਿੰਦਰਾ ਹਸਪੀਟਲ ਪਟਿਆਲੇ ਵਿਖੇ ਜ਼ਬਰਦਸਤੀ ਭਰਤੀ ਕੀਤਾ ਹੋਇਆ ਹੈ। ਅੱਜ ਜਲੰਧਰ ਦੀ ਟੀਮ, ਜਿਹਦੇ ਵਿੱਚ ਕੰਪਿਊਟਰ ਅਧਿਆਪਕ ਯੂਨੀਅਨ ਦੇ ਸਟੇਟ ਕਮੇਟੀ ਮੈਂਬਰ ਅਤੇ ਹੋਰ ਉਹਨਾਂ ਦੇ ਆਗੂ ਸਹਿਬਾਨ ਮਿਲਣ ਦੇ ਲਈ ਆਏ, ਉਹਨਾਂ ਦੇ ਨਾਲ ਕਾਫੀ ਲੰਬੀ ਵਿਚਾਰ ਚਰਚਾ ਹੋਈ, ਜਿੱਥੇ ਉਹਨਾਂ ਨੇ ਇਹ ਗੱਲ ਕੀਤੀ ਕਿ ਅਸੀਂ ਇਸ ਸੰਘਰਸ਼ ਦੇ ਵਿੱਚ ਹਰ ਇੱਕ ਮੁਲਾਜ਼ਮ ਜਥੇਬੰਦੀ ਦਾ ਸਾਥ ਲੈ ਰਹੇ ਹਾਂ। ਤਾਂ ਕਿਸ ਤਰੀਕੇ ਦੇ ਨਾਲ ਹੁੰਦਾ ਹੈ, ਖਾਸ ਤੌਰ ਤੇ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ C P F ਕਰਮਚਾਰੀ ਯੂਨੀਅਨ ਦੀ ਨੀਂਹ ਜੇਕਰ ਯਾਦ ਹੋਵੇ ਤਾਂ ਇੱਕ ਦਸੰਬਰ ਦੋ ਹਜ਼ਾਰ ਸੋਲਾਂ ਤੋਂ ਪੱਚੀ ਦਸੰਬਰ ਦੋ ਹਜ਼ਾਰ ਸੋਲਾਂ ਜਿਹੜਾ ਪੱਕਾ ਮੋਰਚਾ ਜਲਾਲਾਬਾਦ ਦੇ ਵਿੱਚ ਅਸੀਂ ਲਾਇਆ ਸੀ, ਬਿਨਾਂ ਟੈਂਟ ਤੋਂ ਚੌਵੀ ਦੇ ਪੱਚੀ ਦਿਨ ਤੇ ਚੌਵੀ ਰਾਤਾਂ ਕੱਟੀਆਂ ਸੀ, ਉਦੋਂ C P F union ਦੀ ਨੀਂਹ ਰੱਖੀ ਗਈ ਸੀ ਤੇ ਉਹੀ ਦੌਰ ਅੱਜ ਕੰਪਿਊਟਰ ਅਧਿਆਪਕ ਆਪਣੇ ਪਿੰਡੇ ਦੇ ਉੱਤੇ ਹੰਢਾ ਰਹੇ ਨੇ। ਸੋ ਅੱਜ ਲੰਬੀ ਵਿਚਾਰ ਵਾਰ ਆ ਰਿਹਾ ਹੈ ਗਿਆਰਾਂ ਤਰੀਕ ਨੂੰ ਸੁਨਾਮ ਵਿਖੇ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਤੇ ਕੈਬਨਿਟ ਮੰਤਰੀ ਅਮਨ ਅਰੋੜਾ ਜੀ ਦੇ ਘਰ ਦੇ ਬਾਹਰ ਕੰਪਿਊਟਰ ਅਧਿਆਪਕ ਆਪਣੀ ਰੈਲੀ ਕਰਨ ਜਾ ਰਹੇ ਨੇ। ਮੇਰੀ C P F ਕਰਮਚਾਰੀਆਂ ਨੂੰ, ਖਾਸ ਤੌਰ ਤੇ ਜਿਹੜੇ ਨਾਲ ਦੇ ਜ਼ਿਲ੍ਹੇ ਨੇ, ਉਹਨਾਂ ਨੂੰ ਅਪੀਲ ਏ ਕਿ ਅਸੀਂ ਗਿਆਰਾਂ ਤਰੀਕ ਨੂੰ ਆਪਣੇ ਸਾਥੀਆਂ ਦੇ ਨਾਲ, ਜ਼ਿਲ੍ਹਾ ਕਮੇਟੀ, ਜ਼ਿਲ੍ਹਾ ਪ੍ਰਧਾਨਾਂ ਦੇ ਨਾਲ, ਸਟੇਟ ਕਮੇਟੀ ਮੈਂਬਰਾਂ ਦੇ ਨਾਲ ਸੁਨਾਮ ਵਿਖੇ ਪਹੁੰਚੀਏ ਤੇ ਇਹਨਾਂ ਸਾਥੀਆਂ ਦੇ ਸੰਘਰਸ਼ ਦੇ ਵਿੱਚ ਸ਼ਾਮਲ ਹੋਈਏ, ਕਿਉਂਕਿ ਅੱਜ ਇੱਕ ਜਥੇਬੰਦੀ ਆਪਣੀ ਹੋਂਦ ਦੀ ਲੜਾਈ ਲੜ ਰਹੀ ਏ, ਸਿੱਖਿਆ ਵਿਭਾਗ ਦੇ ਵਿੱਚ ਮਰਜ ਹੋਣ ਦੀ ਲੜਾਈ ਲੜ ਰਹੀ ਏ। ਜੇਕਰ ਇਹ ਜਥੇਬੰਦੀ ਕਿਸੇ ਕਾਰਨ ਪਿੱਛੇ ਰਹਿ ਜਾਂਦੀ ਏ ਤਾਂ ਉਹਦੇ 'ਚ ਇੱਕ ਜਥੇਬੰਦੀ ਨਹੀਂ, ਪੰਜਾਬ ਦੇ ਸਮੁੱਚੇ ਮੁਲਾਜ਼ਮ ਵਰਗ ਦੀ ਹਾਰ ਹੋਏਗੀ ਤੇ ਇਹ ਹਾਰ ਅਸੀਂ ਹੋਣ ਨਹੀਂ ਦਵਾਂਗੇ। ਮੇਰੀ ਬਾਕੀਆਂ ਵੀ ਸਾਥੀਆਂ ਨੂੰ ਜਿਹੜੇ ਰਹਿ ਗਏ ਨੇ, ਉਹਨਾਂ ਨੂੰ ਵੀ ਅਪੀਲ ਹੈ, ਵੱਖ-ਵੱਖ ਭਰਾਤਰੀ ਜਥੇਬੰਦੀਆਂ ਨੂੰ, ਕਿਉਂਕਿ C P F ਦੇ ਨਾਲ ਵੀ ਬਹੁਤ ਸਾਰੀਆਂ ਭਰਾਤਰੀ ਜਥੇਬੰਦੀਆਂ ਜੁੜੀਆਂ ਹੋਈਆਂ, ਉਹਨਾਂ ਦੇ ਸਾਰੇ ਸੂਬਾ ਪ੍ਰਧਾਨਾਂ ਨੂੰ ਵੀ ਮੈਂ ਅਪੀਲ ਕਰਦਾ ਕਿ ਜਿਹੜਾ ਇਹ ਪ੍ਰੋਗਰਾਮ ਇਹਨਾਂ ਨੇ ਦਿੱਤਾ ਹੈ, ਉਹਦੇ ਵਿੱਚ ਅਸੀਂ ਸ਼ਮੂਲੀਅਤ ਕਰੀਏ। ਆਉਣ ਵਾਲੇ ਜਿੰਨੇ ਵੀ ਕੰਪਿਊਟਰ ਅਧਿਆਪਕਾਂ ਦੇ ਪ੍ਰੋਗਰਾਮ ਨੇ, ਉਹਨਾਂ ਦੇ ਵਿੱਚ ਵੀ ਅਸੀਂ ਆਪਣੀ ਸਮਰੱਥਾ ਦੇ ਅਨੁਸਾਰ, ਚਾਹੇ ਉਹ ਪ੍ਰੋਗਰਾਮ ਜ਼ਿਲ੍ਹਿਆਂ ਦੇ ਵਿੱਚ ਹੋਣ ਜਾਂ ਸੂਬਾ ਪੱਧਰੀ ਹੋਣ, ਉਹਨਾਂ ਦੇ ਵਿੱਚ ਅਸੀਂ ਸ਼ਾਮਲ ਹੋਈਏ ਤੇ ਸਰਕਾਰ ਨੂੰ ਡੰਕੇ ਦੀ ਚੋਟ ਤੇ ਇਹ ਗੱਲ ਉਹਨਾਂ ਦੇ ਕੰਨ ਦੇ ਵਿੱਚ ਪਾ ਦਈਏ ਕਿ ਜਦੋਂ ਤੱਕ ਕੰਪਿਊਟਰ ਅਧਿਆਪਕ ਸਿੱਖਿਆ ਵਿਭਾਗ 'ਚ ਮਰਜ ਨਹੀਂ ਹੁੰਦੇ, ਉਹਨਾਂ ਦਾ ਸੰਘਰਸ਼ ਨਹੀਂ ਰੁਕੇਗਾ ਤੇ ਸਾਡਾ ਸਮਰਥਨ ਨਹੀਂ ਰੁਕੇਗਾ। ਅਸੀਂ ਉਦੋਂ ਤੱਕ ਇਹਨਾਂ ਦੇ ਨਾਲ ਚੱਲਾਂਗੇ ਜਦੋਂ ਤੱਕ ਇਹ ਸਿੱਖਿਆ ਵਿਭਾਗ ਦੇ ਵਿੱਚ ਮਰਜ ਨਹੀਂ ਹੋ ਜਾਂਦੇ। ਸੋ ਅਖੀਰ ਦੇ ਵਿੱਚ ਇੱਕ ਵਾਰ ਫਿਰ ਅਪੀਲ ਕਰਦਾ ਕਿ ਗਿਆਰਾਂ ਤਰੀਕ ਨੂੰ ਸੁਨਾਮ ਵਿਖੇ ਅਮਨ ਅਰੋੜਾ ਜੀ ਦੇ ਘਰ ਦੇ ਬਾਹਰ ਜਿਹੜਾ ਪ੍ਰੋਗਰਾਮ ਕੀਤਾ ਜਾਣ ਵਾਲਾ ਆ, ਉਸ ਪ੍ਰੋਗਰਾਮ ਦੇ ਵਿੱਚ ਹੁੰਮ ਹੁਮਾ ਕੇ ਅਸੀਂ ਪਹੁੰਚੀਏ, ਆਪਣਾ ਸਮਰਥਨ ਦਈਏ ਔਰ ਜਿੰਨੇ ਜੋਗੇ ਆ ਓਨੇ ਜੋਗੇ ਹੋ ਕੇ ਉੱਥੇ ਪਹੁੰਚੀਏ। ਧੰਨਵਾਦ ਸਾਥੀਓ, ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।